ਜੀ।
ਇੱਕ ਨੰਬਰ ਕਾਰ ਆ ਘਰੇ ਰੱਖਣ ਵਾਲੀ ਜੀ। ਜਿਹਨੇ ਘਰੇ ਥੋੜੇ ਪੈਸਿਆਂ ਦੇ ਵਿੱਚ ਵਧੀਆ ਕਾਰ ਰੱਖਣੀ ਆ, ਲੰਮਾ ਸਮਾਂ ਚਲਾਉਣੀ ਆ, ਉਹਨਾਂ ਲਈ ਵੀ ਇੱਕ ਕਾਰ ਦਿਖਾਵਾਂਗੇ ਜੀ। ਵੀਡੀਓ 'ਚ ਬਣੇ ਰਹੋ, ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਕਈ ਬਰੀਜਾ ਗੱਡੀਆਂ ਨੇ ਭੁੱਲਰ ਸਾਹਿਬ ਕੋਲੇ ਤੇ ਸੋਹਣੀਆਂ ਕਾਰਾਂ ਨੇ ਏ ਕਲਾਸ
ਬਲੈਰੋ ਲੈ ਕੇ ਆਏ ਆ ਦੋਸਤੋ, ਦੋ ਹਜ਼ਾਰ ਪੰਦਰਾਂ ਮਾਡਲ, ਪੰਦਰਾਂ ਮਾਡਲ ਹੈ, ਚੌਕੜਾ ਟਾਇਰਾਂ ਦਾ ਨਵਾਂ ਹੈ ਜੀ, ਸੈਂਟਰ ਲੌਕ ਹੈ, ਸਾਰੀ ਓਰੀਜਨਲ ਹੈ ਜੀ, ਨਵਿਆਂ ਵਰਗੀ ਗੱਡੀ ਹੈ, ਇੰਜਨ ਗੇਅਰ ਦੀ ਜਮਾ ਨਵੀਂ, ਪਚੱਤਰ ਅੱਸੀ ਪਾਰਟੀ ਦੀ ਗੱਡੀ ਹੈ ਦੋਸਤੋ।
ਜੀ। ਹੂੰ ਓਕੇ।
ਦੋ ਲੱਖ ਤੇ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ, ਔਨ ਟੇਬਲ ਮਾਨਤਾਨ ਹੋ ਜਾਊਗਾ। ਚੰਗੀ ਗੱਡੀ ਹੈ ਜੀ, ਕੱਲੀ ਰਬਿੰਗ ਪੋਲਿਸ਼ ਦਾ ਕੰਮ ਹੈ, ਕੋਈ ਕੰਮ ਖਰਚਾ ਨਹੀਂ, ਸਾਰੇ ਪੀਸ ਨਾਲ ਦੇ, ਸਾਰੀ ਨਵੀਂ ਜੀ। ਫੋਰਚੂਨਰ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਰੇਸ਼ਮ ਸਿੰਘ ਭੁੱਲਰ ਕੋਲੇ ਖੜੇ ਆ, ਬਾਈ ਕੋਲੇ, ਭੁੱਲਰ ਕਾਰ ਬਾਜ਼ਾਰ ਸੰਗਰੂਰ, ਤੇ ਦੂਸਰੀ ਵੀਡੀਓ ਹੈ ਇਹ। ਬਾਈ ਕੋਲੇ ਗੱਡੀਆਂ ਇੰਨੀਆਂ ਕਿ ਨੇ ਵੀ ਇੱਕ ਵੀਡੀਓ ਦੇ ਵਿੱਚ ਸੈੱਟ ਨਹੀਂ ਆਉਂਦਾ ਸੀ, ਲੰਮੀ ਬਣਦੀ ਸੀ, ਇਸ ਕਰਕੇ ਦੂਜੀ ਵੀਡੀਓ ਦੇ ਵਿੱਚ। ਭੁੱਲਰ ਸਾਹਿਬ, ਹੁਣ ਕਿਹੜੀਆਂ ਕਿਹੜੀਆਂ ਗੱਡੀਆਂ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹੋ? ਸ਼ਾਨਦਾਰ ਘੈਂਟ ਗੱਡੀਆਂ ਦਿਖਾਇਓ ਜੀ।
ਕਾਰਾਂ ਘੈਂਟ ਰਹਿਣਗੀਆਂ ਜੀ, ਇਹਦੇ ਵਿੱਚ ਪੰਜਾਬ ਨੰਬਰ ਤੇ ਦਿੱਲੀ ਨੰਬਰ ਦਾ ਮਿਕਸ ਮਾਲ ਰਹੂਗਾ।
ਜੀ।
ਜੇ ਦਿੱਲੀ ਨੰਬਰ ਦੀ ਵੀ ਕਾਰ ਹੋਊਗੀ ਨਾ ਜਿਹੜੀ ਆਪਣੇ ਕੋਲੇ ਆਊਗੀ ਜੀ, ਉਹ ਵੀ ਕਾਰ ਚੰਗੀ ਆਊਗੀ, ਪੰਜਾਬ ਨੰਬਰ ਦੇ ਲੈਵਲ ਦੀ ਕਾਰ ਹੀ ਆਊਗੀ ਦਿੱਲੀ ਨੰਬਰ ਦੀ ਵੀ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਚੰਗੀਆਂ ਕਾਰਾਂ ਨੇ। ਔਰ ਇਹਦੇ ਵਿੱਚ ਲਾਸਟ ਤੇ ਜਾ ਕੇ ਆਪਾਂ ਨੂੰ ਬਿਲਕੁਲ ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਣ, ਮੈਂ ਦਰਸ਼ਕਾਂ ਨੂੰ ਗੁਜ਼ਾਰਿਸ਼ ਕਰੂੰਗਾ। ਲਾਸਟ ਤੇ ਵੱਡੀਆਂ ਗੱਡੀਆਂ ਰਹਿਣਗੀਆਂ ਜੀ, ਜਿਵੇਂ ਬਲੈਰੋ ਹੋ ਗਈ, ਇਨੋਵਾ ਹੋ ਗਈ, ਫੋਰਚੂਨਰ ਹੋ ਗਈ, ਬਰੀਜ਼ਾ ਹੋ ਗਈਆਂ, ਲਾਸਟ ਤੇ ਇਹ ਰਹਿਣਗੀਆਂ।
ਹੂੰ ਜੀ ਜੀ।
ਪਹਿਲਾਂ ਛੋਟੀਆਂ ਕਾਰਾਂ ਦਿਖਾਵਾਂਗੇ, ਆ ਜਾਓ ਜੀ ਦੋਸਤੋ।
ਇੱਕ ਵਿੱਚ ਦੀ ਹੋਰ ਵੀ ਜਾਣਕਾਰੀ ਦੇਵਾਂਗੇ ਜੀ, ਜਿਹੜੀ ਆਪਾਂ ਬਿਲਕੁਲ ਬਜਟ ਦੇ ਵਿੱਚ ਘਰੇਲੂ ਕਾਰ, ਇੱਕ ਨੰਬਰ ਕਾਰ ਆ ਘਰੇ ਰੱਖਣ ਵਾਲੀ ਜੀ।
ਹਾਂਜੀ
ਜਿਹਨੇ ਘਰੇ ਥੋੜੇ ਪੈਸਿਆਂ ਦੇ ਵਿੱਚ ਵਧੀਆ ਕਾਰ ਰੱਖਣੀ ਆ, ਲੰਮਾ ਸਮਾਂ ਚਲਾਉਣੀ ਆ, ਉਹਨਾਂ ਲਈ ਵੀ ਇੱਕ ਕਾਰ ਦਿਖਾਵਾਂਗੇ ਜੀ। ਵੀਡੀਓ 'ਚ ਬਣੇ ਰਹੋ, ਸ਼ੇਅਰ ਜ਼ਰੂਰ ਕਰ ਦਿਓ। ਭੁੱਲਰ ਸਾਹਿਬ, ਫੀਗੋ ਖੜੀ ਆ ਜੀ ਆਪਣੇ ਕੋਲ, ਨੇਵੀ ਬਲੂ ਕਲਰ ਬਹੁਤ ਪਿਆਰਾ ਜੀ ਹਨਾ, ਤੇ ਕੀ ਹਿਸਾਬ ਕਿਤਾਬ ਆ ਜੀ ਇਹਦਾ?
ਵੀਰ ਜੀ, ਫਿਗੋ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਫਸਟ ਓਨਰ ਕਾਰ ਹੈ, ਸੰਗਰੂਰ ਦੀ ਐਨ ਓ ਸੀ ਕੱਟੀ ਹੋਈ ਹੈ ਜੀ, ਦਿੱਲੀ ਦਾ ਨੰਬਰ ਹੈ ਇਹਦਾ, ਅਲਾਏ ਟਾਇਰ ਲੱਗੇ ਹੋਏ ਨੇ ਜੀ।
ਜੀ। ਹੂੰ ਜੀ। ਹੂੰ
ਕਾਰ ਦੇ ਅੰਦਰ ਦੀ ਗੱਲ ਕਰੀਏ, ਸੀਟ ਕਵਰ ਨਵੇਂ, ਐਂਡਰੋਇਡ ਲੱਗਿਆ ਹੋਇਆ ਜੀ, ਨੌ ਇੰਚੀ ਐਂਡਰੋਇਡ ਲੱਗਿਆ ਹੋਇਆ ਜੀ, ਏਅਰ ਬੈਗ, A B S ਬ੍ਰੇਕਾਂ, ਸਟੀਅਰਿੰਗ ਕੰਟਰੋਲ, ਐਂਡ ਟੌਪ ਮਾਡਲ ਹੈ ਔਰ ਡੀਜ਼ਲ ਦੀ ਕਾਰ ਹੈ।
ਜੀ ਜੀ
ਗੱਡੀ ਚੱਲੀ ਹੈ ਜੀ ਇੱਕ ਲੱਖ ਤੇ ਤੇਈ ਹਜ਼ਾਰ ਤੇ ਸੱਤ ਸੌ ਜੀ, ਇੱਕ ਲੱਖ ਤੇਈ ਹਜ਼ਾਰ ਚੱਲੀ ਹੋਈ ਹੈ ਜੀ।
ਜੀ। ਹੂੰ
ਗੱਡੀ 'ਚ ਕੋਈ ਕੰਮ ਖਰਚਾ ਨਹੀਂ ਦੋਸਤੋ, ਬੀਮਾ ਦੋ ਹਜ਼ਾਰ ਪੱਚੀ ਤੱਕ ਦਾ ਪਿਆ।
ਜੀ।
ਗੱਡੀ ਦਾ ਰੇਟ ਆ ਜਿਹੜਾ ਐਨ ਓ ਸੀ ਦੇ ਨਾਲ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਲਓ ਜੀ, ਇੱਕ ਲੱਖ ਪੈਂਹਠ ਦੀ ਐਨ ਓ ਸੀ ਦੇ ਨਾਲ ਫੀਗੋ। ਤੇ ਅਸਟੀਲੋ ਆ ਗਈ ਜੀ ਜੈਨ।
ਜਿੰਨ ਅਸਟੀਲੋ ਦੋ ਹਜ਼ਾਰ ਨੌ ਰਜਿਸਟਰਡ ਦਸ, ਫਸਟ ਓਨਰ ਕਾਰ ਹੈ ਜੀ, ਫੁੱਲ ਬੀਮਾ, ਦੋਨੋਂ ਚਾਬੀਆਂ ਨੇ ਔਰ ਟੌਪ ਵੇਰੀਐਂਟ ਹੈ ਜੀ ਇਹ।
ਹੂੰ ਜੀ। ਹੂੰ
ਗੱਡੀ ਹੈਗੀ ਹੈ ਜੀ ਸਾਰੀ ਦੀ ਸਾਰੀ ਓਰੀਜਨਲ ਪੇਂਟ ਦੀ, ਕੋਈ ਪੀਸ ਪੇਂਟ ਨਹੀਂ, ਟਾਇਰ ਨਵੇਂ ਨੇ, ਸੱਤਰ ਹਜ਼ਾਰ ਚੱਲੀ, ਚੱਲੀ ਦੀ ਗਰੰਟੀ।
ਜੀ। ਓਕੇ ਜੀ।
ਇੰਜਨ ਗੇਅਰ ਦੀ ਬਿਲਕੁਲ ਨਵੀਂ ਹੈ ਜੀ, ਕੋਈ ਕੰਮ ਖਰਚਾ ਨਹੀਂ।
ਹੂੰ
ਤੇ ਕਾਰ ਦਾ ਰੇਟ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ ਜੀ ਐਨ ਓ ਸੀ ਦੇ ਨਾਲ।
ਠੀਕ ਹੈ ਜੀ। ਵੈਗਨਾਰ ਜੀ।
ਵੈਗਨਾਰ ਦੋ ਹਜ਼ਾਰ ਨੌਂ ਮਾਡਲ ਹੈ ਜੀ, L X I, ਦੋ ਹਜ਼ਾਰ ਨੌਂ L X I, ਔਰ ਇਹ ਵੀ ਸਾਰੀ ਓਰੀਜਨਲ ਪੇਂਟ ਦੀ ਹੈ ਜੀ।
ਜੀ
ਸਕ੍ਰੈਚ ਹੈਗੇ ਨੇ ਕਾਰ ਦੇ ਵਿੱਚ, ਬਲੈਕ ਦੇ ਵਿੱਚ ਥੋੜੇ ਜਿਹੇ ਚਮਕਦੇ ਜ਼ਿਆਦੇ ਨੇ।
ਜੀ।
ਨੌਂ ਮਾਡਲ ਹੈ ਜੀ, ਦੋ ਤਿੰਨ ਮਹੀਨਿਆਂ ਦੀ ਪਾਸਿੰਗ ਪਈ ਹੈ ਇਹਦੀ।
ਹੂੰ
ਗੱਡੀ ਦੇ ਦਾਂਗੇ ਤੁਹਾਨੂੰ ਇੱਕ ਲੱਖ ਰੁਪਏ ਦੀ।
ਲਓ ਜੀ, ਇੱਕ ਲੱਖ ਦੀ। ਅੱਗੇ ਆ ਗਈਆਂ ਜੀ ਬਰੀਜਾ। ਦੋਸਤੋ, ਕਈ ਬਰੀਜਾ ਗੱਡੀਆਂ ਨੇ ਭੁੱਲਰ ਸਾਹਿਬ ਕੋਲੇ ਤੇ ਸੋਹਣੀਆਂ ਕਾਰਾਂ ਨੇ ਏ ਕਲਾਸ। ਵੀਡੀਓ ਦੇ ਐਂਡ ਤੇ ਵੀ ਇੱਕ ਦੋ ਬਰੀਜਾ ਆਉਣਗੀਆਂ, ਦੂਜੇ ਪਾਸੇ ਖੜੀਆਂ ਨੇ, ਜੁੜੇ ਰਹੇ ਹੋ। ਇਹਦੇ ਬਾਰੇ ਜਾਣਕਾਰੀ ਦਿਓ ਜੀ।
ਬਰੀਜ਼ਾ ਦੋ ਹਜ਼ਾਰ ਅਠਾਰਾਂ ਮਾਡਲ ਜੀ, V D I, first owner, ਦਿੱਲੀ ਨੰਬਰ ਹੈ ਜੀ, ਅਲਾਏ ਟਾਇਰ ਲੱਗੇ ਹੋਏ ਨੇ, ਸੀਟ ਕਵਰ ਮੈਟਿੰਗ ਸੋਹਣੀ ਹੈ, ਇੰਜਨ ਗੇਅਰ ਦੀ ਵਧੀਆ ਜੀ, ਬਿਆਸੀ ਹਜ਼ਾਰ ਚੱਲੀ ਹੋਈ ਹੈ।
ਜੀ। ਹੂੰ
ਐਨ ਓ ਸੀ ਦੇ ਨਾਲ ਕਾਰ ਦਾ ਰੇਟ ਜੀ ਸਾਢੇ ਛੇ ਲੱਖ ਰੁਪਿਆ।
ਬਿਲਕੁਲ ਜੀ। ਇੱਕ ਦੋਸਤੋ ਗੱਲ ਦੱਸ ਦਈਏ ਵੀ ਅੱਜ ਸਵੇਰੇ ਸੰਗਰੂਰ 'ਚ ਮੀਂਹ ਵਧੀਆ ਪਿਆਗਾ, ਇਸ ਕਰਕੇ ਪਾਣੀ 'ਚ ਗੱਡੀਆਂ ਖੜੀਆਂ ਨੇ। ਬਾਕੀ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਕਿੱਥੋਂ ਕਿੱਥੋਂ ਜੁੜੇ ਹੋ ਤੇ ਤੁਹਾਡੇ ਕੋਲੇ ਮੀਂਹ ਦਾ ਮੌਸਮ ਦਾ ਕੀ ਹਾਲ ਆ। ਅਗਲੀ ਬਰੀਜ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਬਰੀਜ਼ਾ ਜੀ, ਅਲਾਏ ਟਾਇਰ ਸਤਾਰਾਂ ਇੰਚੀ ਪਏ ਹੋਏ ਨੇ, ਗੱਡੀ ਦੇ ਦੋ ਤਿੰਨ ਪੀਸ ਪੇਂਟ ਨੇ ਜੀ, ਤੇ ਚੰਗੀ ਕਾਰ ਆ, V D I ਦੋ ਹਜ਼ਾਰ ਵੀਹ ਮਾਡਲ ਜੀ।
ਹੂੰ ਜੀ।
ਇਹ ਗੱਡੀ ਦਾ ਜਿਹੜਾ ਰੇਟ ਹੈ ਜੀ ਸੱਤ ਲੱਖ ਤੇ ਨੱਬੇ ਹਜ਼ਾਰ ਰੁਪਿਆ ਐਨ ਓ ਸੀ ਨਾਲ ਜੀ।
ਠੀਕ ਹੈ ਜੀ। ਅਗਲੀ ਸਵਿਫਟ ਜੀ, ਟ੍ਰਿਪਲ ਜ਼ੀਰੋ ਸਿਕਸ।
ਇਹ ਡਿਜ਼ਾਇਰ ਆ ਗਈ ਜੀ, ਦੋ ਹਜ਼ਾਰ ਦਸ ਮਾਡਲ, ਟ੍ਰਿਪਲ ਜ਼ੀਰੋ ਛੇ ਨੰਬਰ ਹੈ, ਅਲਾਏ ਟਾਇਰ ਲੱਗੇ ਹੋਏ ਨੇ ਜੀ, ਦੋ ਹਜ਼ਾਰ ਦਸ ਮਾਡਲ V D I। ਇਹਦੇ ਵਿੱਚੋਂ ਨੰਬਰ ਰਿਟੇਨ ਹੋ ਕੇ ਮਿਲੂਗਾ ਜੀ, ਨੰਬਰ ਕਾਰ ਦਾ ਨਹੀਂ ਮਿਲਣਾ ਨਾਲ, ਨਵਾਂ ਨੰਬਰ ਲੱਗ ਰਿਹਾ ਇਹਦੇ ਤੇ, ਉਹ ਮਿਲੂਗਾ।
ਅੱਛਾ ਜੀ, ਓਕੇ,
ਪਾਰਟੀ ਦੀ ਗੱਡੀ ਹੈ ਦੋਸਤੋ, ਦੋ ਲੱਖ ਤੇ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ, ਔਨ ਟੇਬਲ ਮਾਣ ਤਾਨ ਹੋ ਜਾਊਗਾ। ਚੰਗੀ ਗੱਡੀ ਹੈ ਜੀ, ਕੱਲੀ ਰਬਿੰਗ ਪਾਲਿਸ਼ ਦਾ ਕੰਮ ਹੈ, ਕੋਈ ਕੰਮ ਖਰਚਾ ਨਹੀਂ, ਸਾਰੇ ਪੀਸ ਨਾਲ ਦੇ, ਸਾਰੀ ਨਵੀਂ ਜੀ।
ਠੀਕ ਹੈ ਜੀ। ਅਗਲੀ ਆ ਗਈ ਜੀ ਸੁਪਰ ਲਗਜ਼ੀਰੀਅਸ ਕਹਿ ਸਕਦੇ ਹਾਂ ਨਾ ਜੀ ਇਹਨੂੰ।
ਦੇਖੋ ਜੀ, ਮੈਨੂੰ ਤਾਂ ਦੋ ਤਿੰਨ ਸਾਲ ਹੋ ਗਏ ਕਾਰਾਂ ਚਲਾਉਂਦੇ ਨੂੰ, ਤੇ ਜੇ ਚਲਾਈ ਦੇ ਵਿੱਚ ਕਹੀਏ ਵੀ ਇੱਕ ਨੰਬਰ, ਘੱਟ ਪੈਸਿਆਂ ਦੇ ਵਿੱਚ ਜੇ ਤੁਸੀਂ ਲਗਜ਼ਰੀ ਕਾਰ ਚਲਾਉਣਾ ਚਾਹੁੰਦੇ ਹੋ, ਆਨੰਦ ਲੈਣਾ ਚਾਹੁੰਦੇ ਹੋ, ਤਾਂ ਬਹੁਤ ਵਧੀਆ ਕਨਸੈਪਟ ਹੈ ਇਹ।
ਹੂੰ ਹੂੰ ਜੀ
ਸੋ ਇਹਦੇ ਵਿੱਚ ਇਹ ਵਾਲੀ ਕਾਰ ਹੈ ਜਿਹੜੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਜੈਟਾ ਦੋ ਹਜ਼ਾਰ ਚੌਦਾਂ, ਡੀਜ਼ਲ ਵੇਰੀਐਂਟ ਹੈ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਹੈ, ਐਨ ਓ ਸੀ ਦੇ ਨਾਲ, ਐਚ ਆਰ ਰਜਿਸਟ੍ਰੇਸ਼ਨ ਹੈ ਜੀ।
ਜੀ
ਹਾਈ ਕੋਰਟ ਦੇ ਵਿੱਚ ਵੀਰ ਵਕੀਲ ਨੇ ਜਿਨ੍ਹਾਂ ਦੀ ਕਾਰ ਹੈ ਇਹ, ਤੇ ਪੰਜ ਲੱਖ ਪਚਾਸੀ ਹਜ਼ਾਰ ਐਨ ਓ ਸੀ ਦੇ ਨਾਲ।
ਜੀ।
ਇਹਦੇ ਵਿੱਚ ਆਪਣੇ ਕੋਲੇ ਵਾਈਟ ਕਲਰ ਦੇ ਵਿੱਚ ਜੈਟਾ ਦੋ ਹਜ਼ਾਰ ਪੰਦਰਾਂ ਮਾਡਲ, ਦਿੱਲੀ ਨੰਬਰ ਦੀ ਬਿਲਕੁਲ ਨਵੀਂ ਕਾਰ, ਸਾਢੇ ਸੱਤ ਲੱਖ ਰੁਪਿਆ ਡਿਮਾਂਡ ਹੈ ਜੀ। ਸੇਮ ਕਲਰ, ਜਿਹੜੇ ਕਲਰ ਦੀ ਇਹ ਗੱਡੀ ਹੈ, ਦੋ ਹਜ਼ਾਰ ਗਿਆਰਾਂ ਮਾਡਲ ਜੈਟਾ ਖੜੀ ਹੈ ਜੀ, ਹਾਈਲੈਂਡ ਟੌਪ ਮਾਡਲ ਦੇ ਵਿੱਚ, ਦੋ ਹਜ਼ਾਰ ਗਿਆਰਾਂ ਮਾਡਲ ਸੇਮ ਕਲਰ ਦੀ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਿਆ ਡਿਮਾਂਡ ਹੈ।
ਜੀ ਹੂੰ ਜੀ।
ਜੋ ਜਿਹੜੇ ਵੀਰ ਨੇ ਜੈਟਾ ਵੈਂਟੋ ਲੈਣੀ ਹੈ, ਸੰਗਰੂਰ ਦੇ ਵਿੱਚ ਸਭ ਤੋਂ ਜ਼ਿਆਦਾ ਡਿਟੇਲ ਅਦਰ ਬ੍ਰਾਂਡ ਦੀ ਆਪਣੇ ਕੋਲੇ ਡਿਟੇਲ ਹੁੰਦੀ ਹੈ।
ਹੂੰ
ਮੈਂ ਤੁਹਾਨੂੰ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਇੱਕ ਚੌਦਾਂ ਮਾਡਲ ਵੈਂਟੋ ਦੇਊਂਗਾ ਜੀ, ਚੌਦਾਂ ਮਾਡਲ ਵੈਂਟੋ ਐਚ ਆਰ ਨੰਬਰ ਦੀ।
ਜੀ ਜੀ।
ਦੋਸਤੋ, ਰੇਟ ਵੀ ਬਹੁਤ ਵਾਜਬ ਦੇਊਂਗਾ ਔਰ ਗੱਡੀ ਦੇ ਸੋਲਾਂ ਇੰਚ ਅਲਾਏ ਟਾਇਰ ਲੱਗੇ ਹੋਏ ਨੇ, ਚਲਾਵਾ ਜਮੀ ਨਵਾਂ।
ਅੱਛਾ ਜੀ।
ਘਰੇ ਕਾਰ ਖੜੀ, ਇੱਕ ਦੋ ਦਿਨਾਂ 'ਚ ਆਪਣੇ ਕੋਲੇ ਕਾਊਂਟਰ ਤੇ ਆ ਜਾਊਗੀ, ਵਧੀਆ ਰੇਟ ਦੇ ਵਿੱਚ ਕਾਰ ਦੇਵਾਂਗੇ। ਸੋ ਵੀਡੀਓ ਦੇ ਐਂਡ ਦੇ ਵਿੱਚ ਜੇ ਫੋਟੋਆਂ ਪੈ ਗਈਆਂ ਤਾਂ ਜ਼ਰੂਰ ਕੋਸ਼ਿਸ਼ ਕਰਾਂਗੇ ਇੱਕ ਸੈਂਟਰੋ ਦੇਵਾਂਗੇ ਤੁਹਾਨੂੰ, ਦੋ ਹਜ਼ਾਰ ਛੇ ਮਾਡਲ, ਛੱਬੀ ਤੱਕ ਪਾਸ, ਅਲਾਏ ਟਾਇਰ ਲੱਗੇ ਹੋਏ, ਦਸੰਬਰ ਤੱਕ ਦਾ ਬੀਮਾ ਪਿਆ, ਨੌਨ ਐਕਸੀਡੈਂਟਲ ਦੀ ਗਾਰੰਟੀ, ਇੰਜਨ ਗੇਅਰ ਦੀ ਬਿਲਕੁਲ ਨਵੀਂ ਕਾਰ।
ਜੀ। ਹੂੰ ਜੀ,
ਠੀਕ ਹੈ ਜੀ। ਉਹ ਵੀ ਮੈਂ ਬੇਨਤੀ ਕਰੂੰਗਾ ਵੀਰ ਨੂੰ ਵੀਡੀਓ 'ਚ ਜ਼ਰੂਰ ਪਾਇਓ ਜੀ ਉਹਨੂੰ, ਉਹਦੇ ਫੋਨ ਵੀ ਕਾਫੀ ਆ ਰਹੇ ਨੇ।
ਬਿਲਕੁਲ ਜੀ। ਇਸੇ ਵੀਡੀਓ ਦੀ ਬਜਟ ਦੀ ਗੱਲ ਹੋਈ ਸੀ ਆਪਣੀ ਵੀ ਬਿਲਕੁਲ ਬਜਟ ਦੇ ਵਿੱਚ ਜਿਹੜੀ ਜਾਇਜ਼ ਕਾਰ ਆ ਉਹ ਸੈਂਟਰੋ ਆ।
ਸੈਂਟਰੋ ਹੈ ਜੀ, ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ, ਮਾਨਤਾਨ ਜ਼ਰੂਰ ਕਰਾਂਗੇ, ਪਰ ਜਿਹੜੇ ਵੀਰ ਨੇ ਲੈਣੀ ਹੈ ਘਰੇ ਰੱਖਣ ਵਾਸਤੇ ਚੰਗੀ ਗੱਡੀ ਹੈ।
ਜੀ। ਹੂੰ
ਸੈਂਟਰੋ ਦੋ ਹਜ਼ਾਰ ਛੇ, ਦਸੰਬਰ ਤੱਕ ਬੀਮਾ ਪਿਆ, ਪਾਸਿੰਗ ਪਈ ਹੈ। ਆਜੋ ਦੋਸਤੋ,
ਲਓ ਜੀ, ਉੱਪਰਲੀਆਂ ਗੱਡੀਆਂ ਖੜੀਆਂ ਨੇ ਜਿਹੜੀਆਂ, ਇੱਥੋਂ ਦੀ ਹੋ ਜਾਓ ਭੁੱਲਰ ਸਾਹਿਬ। ਬਲੈਰੋ, ਅੰਡੈਵਰ, ਫੋਰਚੂਨਰ ਤੇ ਇਨੋਵਾ, ਬਾਕੀ ਬਰੀਜਾ ਵੀ ਖੜੀ ਆ ਹੋਰ ਇੱਕ। ਬਲੈਰੋ ਦੀ ਜਾਣਕਾਰੀ ਦਿਓ ਜੀ ਭੁੱਲਰ ਸਾਹਿਬ।
ਬਲੈਰੋ ਲੈ ਕੇ ਆਏ ਆ ਦੋਸਤੋ, ਦੋ ਹਜ਼ਾਰ ਪੰਦਰਾਂ ਮਾਡਲ, ਪੰਦਰਾਂ ਮਾਡਲ ਹੈ, ਚੌਕੜਾ ਟਾਇਰਾਂ ਦਾ ਨਵਾਂ ਹੈ ਜੀ, ਸੈਂਟਰ ਲੌਕ ਹੈ, ਸਾਰੀ ਓਰੀਜਨਲ ਹੈ ਜੀ, ਨਵਿਆਂ ਵਰਗੀ ਗੱਡੀ ਹੈ, ਇੰਜਨ ਗੇਅਰ ਦੀ ਜਮਾ ਨਵੀਂ, ਪਚੱਤਰ ਅੱਸੀ ਦੇ ਕਰੀਬ ਗੱਡੀ ਚੱਲੀ ਹੋਈ ਹੈ ਜੀ, ਪਟਿਆਲੇ ਦਾ ਪੱਕਾ ਨੰਬਰ ਹੈ।
ਜੀ। ਹੂੰ ਜੀ।
ਰੇਟ ਦੋਸਤੋ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਿਆ।
ਲਓ ਜੀ, ਆ ਵੀ ਪੇਡ ਨੰਬਰ 'ਚ ਆ ਗਈ ਜੀ, ਸੰਗਰੂਰ ਨੰਬਰ 'ਚ ਅੰਡੈਵਰ ਹੈ ਨਾ ਜੀ।
ਇੰਡੈਵਰ ਜੀ ਡਬਲ ਜ਼ੀਰੋ ਗਿਆਰਾਂ ਮੇਰੇ ਵੀਰ, ਬਹੁਤ ਸੋਹਣਾ ਨੰਬਰ ਹੈ ਔਰ ਗੱਡੀ ਬਹੁਤ ਸੋਹਣੀ ਹੈ। ਫੋਰਡ ਇੰਡੈਵਰ ਬਾਰਾਂ ਬਟਾ ਤੇਰਾਂ, ਫੋਰ ਬਾਈ ਟੂ ਮੈਨੂਅਲ ਜੀ,
ਜੀ ਜੀ।
ਪੱਕੇ ਨੰਬਰ ਦੀ ਹੈ ਜੀ, ਕਾਰ ਸੋਹਣੀ ਹੈ। ਗੱਡੀ ਦਾ ਰੇਟ ਦੋਸਤੋ ਸਿਰਫ ਸਾਢੇ ਚਾਰ ਲੱਖ ਰੁਪਿਆ ਡਿਮਾਂਡ ਹੈ, ਔਨ ਟੇਬਲ ਮਾਨਤਾਨ ਜ਼ਰੂਰ ਹੋਊਗਾ।
ਲਓ ਜੀ, ਅੱਗੇ ਆ ਗਈ ਜੀ ਫੋਰਚੂਨਰ, ਜਮਰਾਜ ਦਾ ਝੋਟਾ।
ਲਓ ਜੀ, ਫੋਰਚੂਨਰ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਗੱਡੀ ਇੱਕ ਲੱਖ ਤੇ ਦਸ ਹਜ਼ਾਰ ਚੱਲੀ ਹੋਈ ਹੈ, ਟਾਇਰ ਚਾਰੋਂ ਨਵਿਆਂ ਵਰਗੇ ਨੇ ਜੀ ਤੇ ਕਾਰ ਸਾਰੀ ਓਰੀਜਨਲ ਪੇਂਟ ਦੀ ਹੈ ਜੀ, ਬੰਪਰ ਵੀ ਪੇਂਟ ਨਹੀਂ ਹੈਗੇ, ਬੰਪਰਾਂ ਤੇ ਜਿਵੇਂ ਸਕ੍ਰੈਚ ਹੈ ਉਵੇਂ ਹੀ ਹੈ।
ਹੂੰ ਜੀ। ਹੂੰ
ਨਵੀਂ ਫੋਰਚੂਨਰ ਹੈ ਬਿਲਕੁਲ, ਫੋਰ ਬਾਈ ਟੂ ਮੈਨੂਅਲ ਜੀ।
ਜੀ।
ਗੱਡੀ ਦਾ ਰੇਟ ਤੇਰਾਂ ਲੱਖ ਰੁਪਈਆ ਡਿਮਾਂਡ ਹੈ ਜੀ, ਔਨ ਟੇਬਲ ਮਾਨਤਾਨ ਵਧੀਆ ਹੋਊਗਾ, ਕੋਈ ਦਿੱਕਤ ਨਹੀਂ। ਅੱਗੇ ਆਪਣੇ ਕੋਲੇ ਆ ਗਈ ਇਨੋਵਾ, ਇਨੋਵਾ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਜੀ ਫੋਰ ਹੈ, ਦੋ ਹਜ਼ਾਰ ਚੌਦਾਂ, ਪਟਿਆਲਾ ਨੰਬਰ, ਸੈਕਿੰਡ ਓਨਰ, ਕੈਪਟਨ ਸੀਟਾਂ 'ਚ ਹੈ ਜੀ, ਐਂਡਰੋਇਡ ਸਿਸਟਮ ਲੱਗਿਆ ਹੋਇਆ, ਬੈਕ ਕੈਮਰਾ, ਇੰਜਨ ਗੇਅਰ ਦੀ ਵਧੀਆ, ਇੱਕ ਲੱਖ ਤੇ ਸੱਤ ਹਜ਼ਾਰ ਚੱਲੀ ਹੋਈ ਹੈ।
ਇਨੋਵਾ ਜੀ, ਪਟਿਆਲਾ ਨੰਬਰ ਆ ਜੀ। ਹੂੰ ਜੀ।
ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਛੇ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਇਨੋਵਾ ਦੇ ਵਿੱਚ ਇੱਕ ਵਾਈਟ ਕਲਰ ਦੀ ਗੱਡੀ ਖੜੀ ਹੈ ਜੀ ਘਰੇ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਜੀ ਫੋਰ, ਚਿੱਟੇ ਰੰਗ ਦੀ।
ਹੂੰ ਜੀ।
ਕਾਰ ਦੇ ਟਾਇਰਾਂ ਦਾ ਖਰਚਾ ਹੈਗਾ ਜੀ ਮਾੜਾ ਮੋਟਾ, ਕੋਈ ਧੋ ਸਮਾਰੀ ਲਾ ਲਓ, ਹੋਰ ਲਾ ਲਓ ਹਨਾ।
ਹੂੰ
ਤੇ ਗੱਡੀ ਦਾ ਰੇਟ ਉਹਦਾ ਸਿਰਫ ਸਾਢੇ ਚਾਰ ਲੱਖ ਰੁਪਈਆ ਡਿਮਾਂਡ ਹੈ ਜੀ।
ਜੀ।
ਲੋਨ ਵੀ ਹੋ ਜਾਊਗਾ। ਜਿਹੜੇ ਵੀਰਾਂ ਨੇ ਟੈਕਸੀ ਲਾਈਨ 'ਚ ਚਲਾਉਣ ਵਾਸਤੇ ਇਨੋਵਾ ਲੈਣੀ ਹੈ, ਉਹ ਜ਼ਰੂਰ ਕੰਟੈਕਟ ਕਰਿਓ।
ਹੂੰ ਜੀ ਬਿਲਕੁਲ।
ਇਨੋਵਾ ਦੇ ਵਿੱਚ ਤੁਹਾਨੂੰ ਇਨੋਵਾ ਦੇ ਵਿੱਚ ਬਾਰਾਂ ਮਾਡਲ, ਤੇਰਾਂ ਮਾਡਲ, ਪੰਦਰਾਂ ਮਾਡਲ, ਹੋਰ ਵੀ ਕਾਫੀ ਸਾਰੀਆਂ ਇਨੋਵਾ ਦੇ ਦਾਂਗੇ। ਸੋ ਇਹ ਵਾਲੀ ਜਿਹੜੀ ਗੱਡੀ ਆ ਗਈ ਆਪਣੇ ਕੋਲੇ ਦੋ ਹਜ਼ਾਰ ਸੋਲਾਂ Z D I Brezza, Brezza ਦੋ ਹਜ਼ਾਰ ਸੋਲਾਂ Z D I ਜੀ, ਐਚ ਆਰ ਨੰਬਰ ਦੇ ਵਿੱਚ ਹੈ ਜੀ, ਕਾਰ ਸੈਕਿੰਡ ਓਨਰ ਹੈ।
ਜੀ। ਹੂੰ
ਤੇ ਜੇ ਰੇਟ ਦੀ ਗੱਲ ਕਰੀਏ ਦੋਸਤੋ, ਪੰਜ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ, ਮਾਨਤਾਨ ਮੌਕੇ ਤੇ ਹੋਊਗਾ ਜੀ।
ਜੀ।
ਇਹ ਵੀ ਪਾਰਟੀ ਨੇ ਖੜੀ ਕੀਤੀ ਹੋਈ ਆਪਣੇ ਕੋਲੇ ਵੇਚਣ ਵਾਸਤੇ ਜੀ।
ਜੀ ਬਿਲਕੁਲ।
ਸੋ ਇਹ ਸਾਰੀਆਂ ਕਾਰਾਂ ਤੁਹਾਨੂੰ ਦਿਖਾਈਆਂ ਨੇ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਿਸ ਤਰ੍ਹਾਂ ਦਾ ਰਿਹਾ ਐਕਸਪੀਰੀਅੰਸ ਤੁਹਾਡਾ। ਤੇ ਕਾਰਾਂ ਬਹੁਤ ਸਾਰੀਆਂ ਨੇ ਦੋਸਤੋ, ਮੇਰੇ ਕੋਲ ਤਾਂ ਇੰਨੀ ਡਿਟੇਲ ਹੈ, ਜੇ ਤਾਂ ਬੰਦਾ ਵੈਸੇ ਹੀ ਨਹੀਂ ਕਾਰ ਲੈਣਾ ਚਾਹੁੰਦਾ ਤਾਂ ਗੱਲ ਜੁਦਾ ਨਹੀਂ, ਆਪਾਂ ਦੇ ਕੇ ਤੋਰਾਂਗੇ। ਤੁਸੀਂ ਆਓ, ਸਮਾਂ ਕੱਢ ਕੇ ਆਓ, ਜਦੋਂ ਵੀ ਕਾਰ ਲੈਣ ਆਉਂਦੇ ਹੋ ਕਦੇ ਕਾਹਲ ਨਾ ਕਰਿਆ ਕਰੋ।
ਜੀ ਬਿਲਕੁਲ।
ਜੇ ਆਪਾਂ ਪਾਰਟੀ ਦੀ ਗੱਡੀ ਦਿਖਾਉਂਦੇ ਹੋ, ਉਹ ਆਉਂਦੀ ਵੀ ਦਸ ਵੀਹ ਮਿੰਟ ਲਾ ਦਿੰਦੀ ਹੈ, ਫਿਰ ਕਾਰ ਚੈੱਕ ਵੀ ਕਰਨੀ ਹੁੰਦੀ ਹੈ।
ਤੇ ਬਿਲਕੁਲ।
ਫਿਰ ਦੂਸਰੀ ਗੱਲ ਦੱਸਿਆ ਜ਼ਰੂਰ ਕਰੋ ਵੀ ਯਾਰ ਵੀਰ ਜੇ ਇਹ ਕਾਰ ਐਂ ਹੁੰਦੀ ਤਾਂ ਆਪਾਂ ਲੈਂਦੇ, ਖੁੱਲ੍ਹ ਕੇ ਦੱਸਿਆ ਕਰੋ, ਤੁਹਾਨੂੰ ਪਤਾ ਲੱਗੂਗਾ ਤਾਂ ਹੀ ਤੁਹਾਨੂੰ ਕਾਰ ਦੇ ਪਾਵਾਂਗੇ, ਹੈ ਨਾ ਜੀ।
ਬਾਕੀ ਸਮਾਂ ਕੱਢ ਕੇ ਆਓ ਤੇ ਵਧੀਆ ਗੱਡੀਆਂ ਲੈਣ ਆਓ, ਵਧੀਆ ਗੱਡੀਆਂ ਇੱਥੋਂ ਤੁਹਾਨੂੰ ਮਿਲਣਗੀਆਂ, ਲਾਜ਼ਮੀ ਮਿਲਣਗੀਆਂ।
ਵਧੀਆ ਕਾਰਾਂ ਲੈਣਾ ਜੀ।
ਇੱਕ ਗੱਲ ਦਾ ਮੈਂ ਦਾਅਵਾ ਕਰਦਾ, ਕਈ ਵਾਰੀ ਹੁੰਦਾ ਗਾ ਵੀ ਬੰਦਾ ਮਾਰਕੀਟ ਰੇਟ ਦੇਖ ਕੇ ਨਹੀਂ, ਰੇਟ ਤੋਂ ਪਸੰਦ ਬੇਸ਼ੱਕ ਨਾ ਆਵੇ, ਪਰ ਦਿਲ 'ਚ ਇੱਕ ਗੱਲ ਜ਼ਰੂਰ ਕਹਿ ਕੇ ਜਾਊਗਾ, ਯਾਰ ਗੱਡੀ ਇਹ ਵਧੀਆ ਸੀ ਜਿਹੜੀ ਲੈਣ ਆਊਗਾ।
ਹਾਂ ਜੀ ਹਾਂ,
ਰੇਟ ਦੀ ਗੱਲ ਵੱਖਰੀ ਹੋ ਜਾਂਦੀ ਹੈ ਕਈ ਵਾਰੀ, ਉਹ ਤੁਹਾਡਾ ਤੁਹਾਡਾ ਬਜਟ ਹੁੰਦਾ ਤੇ ਇਹਨਾਂ ਦਾ ਹਿਸਾਬ ਕਿਤਾਬ ਹੁੰਦਾ, ਉਹ 'ਚ ਅੜਚਨ ਆ ਸਕਦੀ ਹੈ, ਪਰ ਮੈਂ ਦਾਅਵਾ ਕਰਦਾ ਵੀ ਗੱਡੀ 'ਚ ਕਦੇ ਅੜਚਨ ਨਹੀਂ ਆਊਗੀ।
ਨਹੀਂ ਬਣਦਾ ਕਈ ਵਾਰ,
ਸੋ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ।
ਪਸੰਦ ਆਊ ਕਾਰ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ।